Sandeep short news ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਸਾਡੇ ਵੱਲੋਂ ਜੈ ਮਾਤਾ ਦੀ। ਅੱਜ ਪਹੁੰਚਿਆ ਪਿੰਡ ਅਕਾਲਗੜ੍ਹ ਦੇ ਵਿੱਚ, ਜਿੱਥੇ ਕਿ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਪਿੰਡ ਵਾਲਿਆਂ ਵੱਲੋਂ ਮਾਤਾ ਦੀ ਚੌਂਕੀ ਤੇ ਲੰਗਰ ਲਗਾਇਆ ਗਿਆ ਹੈ ਤੇ ਗੱਲ ਕਰਦੇ ਹਾਂ ਅ, ਜੋ ਮੰਦਿਰ ਦੇ ਭਗਤ ਅ, ਸਰਬਜੀਤ ਜੀ ਹੈ। ਅ, ਭਗਤ ਜੀ, ਸਾਡੇ ਵੱਲੋਂ ਚੈਨਲ ਵੱਲੋਂ ਪਹਿਲਾਂ ਤਾਂ ਤੁਹਾਨੂੰ ਜੈ ਮਾਤਾ ਦੀ। ਅ, ਜੋ ਇਹ ਸਮਾਗਮ ਕਰਵਾਇਆ ਜਾ ਰਿਹਾ ਤੁਹਾਡੇ ਸਾਰੇ ਨਗਰ ਵੱਲੋਂ, ਇਸ ਬਾਰੇ ਸਾਨੂੰ ਜਾਣਕਾਰੀ ਦਿਓ।
ਜੈਕਾਰਾ ਮਾਤਾ ਸੀਤਲਾ ਦਾ, ਬੋਲ ਸੱਚੇ ਦਰਬਾਰ ਦੀ ਜੈ। ਅਸੀਂ ਸੰ- ਸੰਦੀਪ ਸ਼ਾਟ ਤੇ ਸ਼ਾਨੇ ਪੰਜਾਬ ਚੈਨਲ ਦਾ ਉਰੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ। ਇਹ ਇਹ ਪਹਿਲਾਂ ਨਾਰਮਲ ਥਾਨ ਸੀਗੇ ਤੇ ਪਿਛਲੇ ਸਾਲ ਮੰਦਿਰ ਬਣ- ਮੰਦਿਰ ਦੀ ਉਸਾਰੀ ਹੋਈ ਹੈ। ਸਾਲ ਮਾ ਅਸੀਂ ਤੀਸਰਾ ਭੰਡਾਰਾ ਕਰਾ ਕਰਵਾਇਆ ਜਾ ਰਿਹਾ ਹੈ। ਇਹ ਸਾਰੇ ਨਗਰ ਵਾਸੀਆਂ ਦੇ ਸਹਿਯੋਗ ਤੇ ਬਾਹਰ ਦੀ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ ਤੇ ਅਸੀਂ ਅੱਗੇ ਨੂੰ ਵੀ ਵੱਧ ਚੜ੍ਹ ਕੇ ਉਪਰਾਲਾ ਕਰਾਂਗੇ।
ਹੁਣ ਤੱਕ
ਉਹਨਾਂ ਦੇ ਜੀ ਤਿੰਨ ਚੌਂਕੀਆਂ ਕਰਵਾ ਚੁੱਕੇ ਆ, ਅੱਜ ਤੀਸਰੀ ਚੌਂਕੀ ਹੈ, ਭੰਡਾਰਾ ਤੇ ਚੌਂਕੀ ਤੀਸਰੀ ਹੈ ਜੀ।
ਜੋ ਇਹ ਮੰਦਿਰ ਹੈ, ਤੁਸੀਂ ਮਤਲਬ ਇਸ ਸਾਲ ਹੀ ਬਣਾਇਆ ਕਿ ਪਿਛਲੇ ਸਾਲ ਤੋਂ?
ਇਹ ਪਿਛਲੇ ਸਾਲ ਚਾਰ ਅਪ੍ਰੈਲ ਨੂੰ ਇਹਦਾ ਮੰਦਿਰ ਦਾ ਉਦਘਾਟਨ ਸੀਗਾ ਤੇ ਆਪਣਾ ਚੌਂਕੀ ਕਰਵਾਈ ਸੀਗੀ ਤੇ ਦੂਸਰਾ ਭੰਡਾਰਾ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਤਾਂ ਤੇ ਤੀ- ਤੀਸਰਾ ਭੰਡਾਰਾ ਅੱਜ ਮਿਤੀ ਸਤਾਈ ਤਿੰਨ ਪੱਚੀ ਨੂੰ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਮਾਤਾ ਦਾ ਭੰਡਾਰਾ ਤੇ ਲੰਗਰ ਤੇ ਆਪਣਾ ਚੌਂਕੀ ਕਰਵਾਈ ਜਾ ਰਹੀ ਹੈ। ਚੌਂਕੀ ਕੁਲਵੀਰ ਨਾਥ ਸੌੜਾ ਐਂਡ ਪਾਰਟੀ ਵੱਲੋਂ ਕਰਵਾਈ ਜਾ ਰਹੀ ਹੈ ਤੇ ਅਸੀਂ ਬਾਹਰੋਂ ਤੇ ਪਿੰਡ ਦੀ ਸੰਗਤ ਦਾ ਬਹੁਤ ਦਿਲੋਂ ਧੰਨਵਾਦ ਕ- ਕੀਤਾ ਜਾ ਰਿਹਾ ਹੈ।
ਸਰਬਜੀਤ ਜੀ, ਜੋ ਇਹ ਮਤਲਬ ਸਥਾਨ ਹੈ, ਇੱਥੇ ਤੁਹਾਡੇ ਪਿੰਡ ਦੀ ਸੰਗਤ ਆਉਂਦੀ ਹੈ ਕਿ ਬਾਹਰ ਤੋਂ ਵੀ ਸੰਗਤ ਆਉਂਦੀ ਹੈ?
ਇੱਥੇ ਜੀ ਪਿੰਡ ਦੀ ਸੰਗਤ ਵੀ ਆ ਆਉਂਦੀ ਹੈ ਜੀ ਤੇ ਬਾਹਰੋਂ ਵੀ ਆਉਂਦੀ ਹੈ ਤੇ ਮਨੋਕਾਮਨਾ ਹਰੇਕ ਦੀਆਂ ਪੂਰੀਆਂ ਹੁੰਦੀਆਂ ਜੀ।
ਜੈ ਮਾਤਾ ਸੀਤਲਾ ਮਾਤਾ। ਸਾਡਾ ਪਿੰਡ ਅਕਾਲਗੜ੍ਹ, ਜੋ ਇੱਥੇ ਪਹਿਲਾਂ ਛੋਟਾ ਸਥਾਨ ਥਾ ਸੀਤਲਾ ਮਾਤਾ ਦਾ, ਪਿੰਡ ਨੇ ਸਾਡਾ ਸਹਿਯੋਗ ਦਿੱਤਾ ਹੈ, ਬਾਹਰ ਦੇ ਇਲਾਕਾ ਨਿਵਾਸੀਆਂ ਨੇ ਸਹਿਯੋਗ ਦਿੱਤਾ ਹੈ, ਦੋਨੇ ਵਿਹੜਿਆਂ ਨੇ ਸਾਡਾ ਸਹਿਯੋਗ ਦਿੱਤਾ ਹੈ। ਪਿੰਡ ਸਾਡੇ ਕੋਲ ਐਨ ਪੂਰਾ ਸਿਰ ਸਿਰ ਜੋੜ ਕੇ ਖੜਾ ਹੈ। ਪਿੰਡ ਨੇ ਵਿੱਚ ਸਾਡੇ ਕੇ ਰਲ ਕੇ ਚੰਗਾ ਉਪਰਾਲਾ ਕਰਕੇ ਅੱਜ ਇੱਥੇ ਸੀਤਲਾ ਮਾਤਾ ਦਾ ਵੱਡਾ ਮੰਦਿਰ ਬਣ ਗਿਆ। ਹਰ ਸਾਲ ਦੇ ਵਿੱਚ ਨੂੰ ਇੱਥੇ ਤਿੰਨ ਭੰਡਾਰੇ ਕਰਾਏ ਜਾ ਰਹੇ ਆ, ਵੀ ਅੱਗੇ ਨੂੰ ਵੀ ਵੱਧ ਚੜ੍ਹ ਕੇ ਇੱਥੇ ਹੋਣਗੇ। ਵੀ ਬਾਕੀ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ। ਸੰਦੀਪ ਸ਼ਾਟ ਕੁਰਾਲੀ।
ਜੈ ਮਾਤਾ ਦੀ। ਮੈਂ ਬਲਵਿੰਦਰ ਸਿੰਘ ਪਿੰਡ ਅਕਾਲਗੜ੍ਹ ਤੋਂ। ਮੈਂ ਸੰਦੀਪ ਨਿਊਜ਼ ਦਾ ਬਹੁਤ ਧੰਨਵਾਦ ਕਰਦਾ। ਇਸ ਨਗਰ ਵਿੱਚ ਸਾਡੇ ਵਿੱਚ ਸਾਰੇ ਧਾਰਮਿਕ ਸਥਾਨ ਹਨ। ਇੱਥੇ ਇੱਥੇ ਮਾਤਾ ਸ਼ੀਤਲਾ ਦੇ ਮੰਦਿਰ ਤੇ ਅੱਜ ਇੱਥੇ ਆਪਣਾ ਜਗਰਾਤਾ ਕਰਾਇਆ ਜਾ ਰਿਹਾ ਤੇ ਦੋਨੋਂ ਨਗਰਾਂ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ। ਇੱਥੇ ਸਾਡੇ ਸਾਰੇ ਪਿੰਡ ਦੇ ਵਿੱਚ ਪਾਣੀ ਦੀ ਟੈਂਕੀ ਤੇ ਵੀ ਖਵਾਜਾ ਪੀਰ ਦਾ ਉੱਥੇ ਵੀ ਹਰ ਸਾਲ ਦੀ ਤਰ੍ਹਾਂ ਉੱਥੇ ਵੀ ਆਪਣਾ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਅ, ਜਾਂਦਾ ਹੈ ਜੀ। ਤੇ ਉਹ ਤੋਂ ਬਾਅਦ ਜੀ ਸਾਡਾ ਅਠਾਰਾਂ ਮਈ ਨੂੰ ਆਪਣਾ ਪਿੰਡ ਨਗਰ ਖੇੜੇ ਤੇ ਉੱਥੇ ਵੀ ਸਾਡਾ ਪ੍ਰੋਗਰਾਮ ਅਠਾਰਾਂ ਮਈ ਨੂੰ ਕਰਾਇਆ ਜਾ ਰਿਹਾ ਹੈ। ਤੇ ਸਾਡੇ ਪਿੰਡ ਵਿੱਚ ਹਰ ਸਾਲ ਤੇ ਦੋ ਤਿੰਨ ਵਾਰ ਛਬੀਲ ਲੱਗਦੀ ਹੈ ਇੱਥੇ, ਤੇ ਇੱਥੇ ਗੁੱਗਾ ਮਾੜੀ ਵੀ ਇੱਥੇ ਸਾਡੇ ਹੈ ਜੀ। ਅਸੀਂ ਸਾਰੇ ਧਰਮਿਕ ਸਥਾਨਾਂ ਦਾ ਬਹੁਤ ਬਹੁਤ ਸਤਿਕਾਰ ਕਰਦੇ ਹਾਂ ਤੇ ਅਸੀਂ ਸੰਦੀਪ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਦੇ ਬਹੁਤ ਮੋਹਤਬਰ ਬੰਦੇ ਹਨ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Audio Jungle. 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 Audio Jungle.